ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਸਾਧ ਸੰਗਤ ਜੀਓ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਰਕਾਰੀ ਮਿਡਲ ਸਕੂਲ ਭੋਰਲਾ ਦੀ 6ਵੀਂ ਜਮਾਤ ਦੀ ਵਿਦਿਆਰਥਣ ਆਪ ਜੀ ਦੇ ਸਾਹਮਣੇ ਮੋਹ ਦੇ ਦੀਵੇ ਜਗਾਈਏ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਆਓ ਦੋਸਤੋ, ਸਾਰੇ ਮਿਲਕੇ ਮੋਹ ਦੇ ਦੀਵੇ ਜਗਾਈਏ, ਈਰਖਾ ਨਫ਼ਰਤ ਸਾੜੇ ਨੂੰ ਅਗਨੀ ਵਿੱਚ ਜਲਾਈਏ। ਆਓ ਦੋਸਤੋ, ਸਾਰੇ ਮਿਲਕੇ ਮੋਹ ਦੇ ਦੀਵੇ ਜਗਾਈਏ, ਈਰਖਾ ਨਫ਼ਰਤ ਸਾੜੇ ਨੂੰ ਅਗਨੀ ਵਿੱਚ ਜਲਾਈਏ। ਵਿੱਚ ਤੇਲ ਮੁਹੱਬਤ ਪਿਆਰ ਦਾ ਇਸ ਦੀਵੇ ਵਿੱਚ ਪਾਈਏ। ਆਓ ਦੋਸਤੋ, ਸਾਰੇ ਮਿਲਕੇ ਮੋਹ ਦੇ ਦੀਵੇ ਜਗਾਈਏ। ਚੁਗਲੀ ਨਿੰਦਾ ਛੱਡ ਕੇ ਸਾਰੇ ਗੀਤ ਪਿਆਰ ਦੇ ਗਾਈਏ। ਜੋ ਉੱਪਰੋਂ ਹੋਰ ਤੇ ਅੰਦਰੋਂ ਹੋਰ ਨੇ, ਉਹਨਾਂ ਤੋਂ ਬਚ ਕੇ ਜਾਈਏ। ਆਓ ਦੋਸਤੋ, ਸਾਰੇ ਮਿਲਕੇ ਮੋਹ ਦੇ ਦੀਵੇ ਜਗਾਈਏ, ਈਰਖਾ ਨਫ਼ਰਤ ਸਾੜੇ ਨੂੰ ਅਗਨੀ ਵਿੱਚ ਜਲਾਈਏ। ਨਾ ਮੇਰਾ ਨਾ ਤੇਰਾ, ਇੱਥੇ ਸਭ ਛੱਡ ਕੇ ਤੁਰ ਜਾਣਾ, ਪਛਤਾਵਾ ਹੀ ਪੱਲੇ ਪੈਣਾ, ਹੱਥ ਮਲਦੇ ਰਹਿ ਜਾਣਾ। ਅੱਜ ਸਮਾਂ ਸਾਡੇ ਹੱਥ ਵਿੱਚ ਹੈ, ਇਹਨੂੰ ਐਵੇਂ ਨਾ ਗਵਾਈਏ। ਆਓ ਦੋਸਤੋ, ਸਾਰੇ ਮਿਲਕੇ ਮੋਹ ਦੇ ਦੀਵੇ ਜਗਾਈਏ, ਈਰਖਾ ਨਫ਼ਰਤ ਸਾੜੇ ਨੂੰ ਅਗਨੀ ਵਿੱਚ ਜਲਾਈਏ। ਫਿਰ ਗੀਤ ਖੁਸ਼ੀ ਦੇ ਗਾਈਏ, ਨਿਤ ਸ਼ਾਂਤੀ ਦਿਵਸ ਮਨਾਈਏ। ਇੱਕ ਦੂਜੇ ਨਾਲ ਸਾਰੇ ਮਿਲਕੇ ਮੋਹ ਦੀਆਂ ਤੰਦਾਂ ਪਾਈਏ। ਆਓ ਦੋਸਤੋ, ਸਾਰੇ ਮਿਲਕੇ ਮੋਹ ਦੇ ਦੀਵੇ ਜਗਾਈਏ, ਈਰਖਾ ਨਫ਼ਰਤ ਸਾੜੇ ਨੂੰ ਅਗਨੀ ਵਿੱਚ ਜਲਾਈਏ। ਵਿੱਚ ਤੇਲ ਮੁਹੱਬਤ ਪਿਆਰ ਦਾ ਇਸ ਦੀਵੇ ਵਿੱਚ ਪਾਈਏ। ਆਓ ਦੋਸਤੋ, ਸਾਰੇ ਮਿਲਕੇ ਮੋਹ ਦੇ ਦੀਵੇ ਜਗਾਈਏ, ਮੋਹ ਦੇ ਦੀਵੇ ਜਗਾਈਏ। ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।